ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜਦੋਂ ਕਿਸੇ ਵੀ ਵਿਅਕਤੀ ਦਾ ਚੰਗਾ ਸਮਾਂ ਆਉਣਾ ਹੁੰਦਾ ਹੈ, ਉਹ ਸਮਾਂ ਆਉਣ ਤੋਂ ਪਹਿਲਾਂ ਪਰਮਾਤਮਾ ਜੀ ਤੁਹਾਨੂੰ ਇਹ ਛੇ ਸੰਕੇਤ ਜ਼ਰੂਰ ਦਿੰਦੇ ਹਨ ਕਿ ਤੁਹਾਡੀ ਅਰਦਾਸ ਵੀ ਜਿਹੜੀ ਹੈ, ਤੁਸੀਂ ਜੋ ਵੀ ਪਰਮਾਤਮਾ ਜੀ ਦੇ ਅੱਗੇ ਕੀਤੀ ਹੈ, ਉਹ ਪੂਰੀ ਹੋਣ ਵਾਲੀ ਹੈ ਜਾਂ ਹੋ ਜਾਵੇਗੀ। ਸੋ ਸਾਧ ਸੰਗਤ ਜੀ, ਇਸ ਬਾਰੇ ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣਾ ਜੋ ਅੱਜ ਦਾ ਵਿਸ਼ਾ ਹੈ, ਜੋ ਅਸੀਂ ਗੱਲ ਕਰਨ ਵਾਲੇ ਹਾਂ ਜੀ, ਕਿ ਸਾਡੇ ਜੀਵਨ ਨੂੰ ਨਵੀਂ ਦਿਸ਼ਾ ਅਤੇ ਉਮੀਦ ਵੀ ਇਹ ਵਿਸ਼ਾ ਦੇ ਸਕਦਾ ਹੈ। ਸਾਧ ਸੰਗਤ ਜੀ, ਆਪਣਾ ਅੱਜ ਦਾ ਵਿਸ਼ਾ ਹੈ ਕਿ ਚੰਗਾ ਸਮਾਂ ਆਉਣ ਤੋਂ ਪਹਿਲਾਂ ਪਰਮਾਤਮਾ ਜੀ ਤੁਹਾਨੂੰ ਇਹ ਸੰਕੇਤ ਜ਼ਰੂਰ ਦੇ ਦੇਣਗੇ। ਸਾਧ ਸੰਗਤ ਜੀ, ਕਹਿਣ ਦਾ ਭਾਵ ਹੈ ਕਿ ਜਦੋਂ ਵੀ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਪਰਮਾਤਮਾ ਜੀ ਨੇ ਕਿਰਪਾ ਕਰਨੀ ਹੁੰਦੀ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰਨੀ ਹੁੰਦੀ ਹੈ, ਤਾਂ ਫਿਰ ਸਾਧ ਸੰਗਤ ਜੀ ਉਹ ਆਪਣੇ ਪਿਆਰੇ ਗੁਰਮੁਖ ਪਿਆਰੇ ਨੂੰ ਇਹ ਕੁਝ ਸੰਕੇਤ ਭੇਜਣੇ ਜ਼ਰੂਰ ਸ਼ੁਰੂ ਕਰ ਦਿੰਦੇ ਹਨ। ਸਾਧ ਸੰਗਤ ਜੀ, ਸਾਡੀ ਜ਼ਿੰਦਗੀ ਵਿੱਚ ਕਈ ਵਾਰ ਅਜਿਹੇ ਪਲ ਆਉਂਦੇ ਹਨ ਜਦੋਂ ਸਾਨੂੰ ਮਹਿਸੂਸ ਹੁੰਦਾ ਹੈ ਸਾਡੇ ਨਾਲ ਕੁਝ ਵਧੀਆ ਹੋਣ ਵਾਲਾ ਹੈ, ਪਰ ਅਸੀਂ ਸਮਝ ਨਹੀਂ ਪਾਉਂਦੇ ਕਿ ਇਹ ਕਦੋਂ ਹੋਵੇਗਾ, ਕਿਵੇਂ ਹੋਵੇਗਾ। ਸਾਧ ਸੰਗਤ ਜੀ, ਗੁਰਬਾਣੀ ਸਾਨੂੰ ਸਿਖਾਉਂਦੀ ਹੈ ਕਿ ਪਰਮਾਤਮਾ ਸਾਡਾ, ਸਤਿਗੁਰ ਜੀ ਸਾਡਾ ਸਾਨੂੰ ਸੰਕੇਤ ਜ਼ਰੂਰ ਦੇਵੇਗਾ, ਜੋ ਵੀ ਅਸੀਂ ਉਸ ਦੀ ਮਰਜ਼ੀ ਨੂੰ ਸਮਝ ਸਕੀਏ। ਸੋ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਜੀ ਉਹਨਾਂ ਛੇ ਸੰਕੇਤਾਂ ਦੇ ਬਾਰੇ ਜੋ ਪਰਮਾਤਮਾ ਜੀ ਸਾਨੂੰ ਚੰਗੇ ਸਮੇਂ ਦੀ ਸੋਚਣ ਲਈ ਦਿੰਦੇ ਹਨ। ਸਾਧ ਸੰਗਤ ਜੀ, ਆਪਣੇ ਮਨ ਨੂੰ ਸ਼ਾਂਤ ਕਰ ਲੈਣਾ ਜੀ, ਗੁਰਬਾਣੀ ਦੀ ਰੌਸ਼ਨੀ ਵਿੱਚ ਡੁੱਬ ਜਾਇਆ ਕਰੋ ਅਤੇ ਇਸ ਗੱਲਬਾਤ ਨੂੰ ਪੂਰਾ ਹੀ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਇਸ ਲਈ ਸਾਧ ਸੰਗਤ ਜੀ, kathavichar ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਜੀ ਕਿ ਤੁਸੀਂ ਆਪਣੀ ਰਸਨਾ ਤੋਂ ਇੱਕ ਵਾਰ ਵਾਹਿਗੁਰੂ ਜੀ ਜ਼ਰੂਰ ਕਹਿ ਦੇਣਾ ਹੈ ਤੇ ਨਾਲ ਹੀ ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਹੈ। ਸਾਧ ਸੰਗਤ ਜੀ, ਅੱਜ ਦੀ kathavichar ਸ਼ੁਰੂ ਕਰਦੇ ਹਾਂ ਕਿ ਪਰਮ ਪਿਤਾ ਪਰਮੇਸ਼ਵਰ ਜੀ ਦੇ ਨਾਮ ਤੇ। ਸਾਧ ਸੰਗਤ ਜੀ, ਸਭ ਤੋਂ ਪਹਿਲਾ ਸੰਕੇਤ ਹੈ ਕਿ ਮਨ ਵਿੱਚ ਸ਼ਾਂਤੀ ਆਉਣੀ ਸ਼ੁਰੂ ਹੋ ਜਾਂਦੀ ਹੈ, ਦਿਲ ਵਿੱਚ ਸਕੂਨ ਦਾ ਅਨੁਭਵ ਹੋਣਾ ਸ਼ੁਰੂ ਹੋ ਜਾਂਦਾ ਹੈ। ਸਾਧ ਸੰਗਤ ਜੀ, ਗੁਰਬਾਣੀ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ, ਜਦੋਂ ਪਰਮਾਤਮਾ ਸਾਡੇ ਜੀਵਨ ਵਿੱਚ ਚੰਗਾ ਸਮਾਂ ਲਿਆਉਣ ਦੀ ਤਿਆਰੀ ਕਰਦੇ ਹਨ ਤਾਂ ਸਭ ਤੋਂ ਪਹਿਲਾਂ ਉਹ ਸਾਡੇ ਮਨ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਅਤੇ ਸਕੂਨ ਭਰ ਦਿੰਦੇ ਹਨ। ਸਾਡੀ ਜ਼ਿੰਦਗੀ ਵਿੱਚ ਕਈ ਵਾਰ ਅਜਿਹੇ ਪਲ ਆਉਂਦੇ ਹਨ ਜਦੋਂ ਅਸੀਂ ਚਿੰਤਾਵਾਂ, ਡਰਾਂ ਅਤੇ ਬੇਚੈਨੀ ਦੇ ਨਾਲ ਘਿਰੇ ਹੁੰਦੇ ਹਾਂ। ਸਾਡਾ ਮਨ ਹਰ ਸਮੇਂ ਕਿਸੇ ਨਾ ਕਿਸੇ ਸਮੱਸਿਆ ਵਿੱਚ ਉਲਝਿਆ ਹੀ ਰਹਿੰਦਾ ਹੈ।
ਚਾਹੇ ਉਹ ਸਮੱਸਿਆ ਪਰਿਵਾਰਕ ਹੋਵੇ, ਨੌਕਰੀ ਦੀ ਹੋਵੇ, ਕੰਮਕਾਰ ਦੀ ਜਾਂ ਪੈਸੇ ਦੇ ਸੰਬੰਧੀ ਕੋਈ ਹੋਰ ਵੀ ਮੁਸੀਬਤ ਹੋਵੇ, ਪਰ ਜਦੋਂ ਪਰਮਾਤਮਾ ਦੀ ਕਿਰਪਾ ਸ਼ੁਰੂ ਹੁੰਦੀ ਹੈ, ਸਾਡੇ ਮਨ ਦਾ ਸਾਰਾ ਹੀ ਅਚਾਨਕ ਬੋਝ ਫਿਰ ਹਲਕਾ ਹੋ ਜਾਂਦਾ ਹੈ। ਤੁਸੀਂ ਮਹਿਸੂਸ ਕਰਦੇ ਹੋ ਕਿ ਤੁਹਾਡੇ ਅੰਦਰ ਇੱਕ ਅਜੀਬ ਹੀ ਜਿਹੀ ਸ਼ਾਂਤੀ ਵਾਸ ਕਰ ਜਾਂਦੀ ਹੈ, ਜਿਵੇਂ ਸਾਰੀਆਂ ਚਿੰਤਾਵਾਂ ਹੀ ਤੁਹਾਡੀ ਜ਼ਿੰਦਗੀ ਦੀਆਂ ਗਾਇਬ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ। ਇਹ ਸ਼ਾਂਤੀ ਸਾਧ ਸੰਗਤ ਜੀ ਸਧਾਰਨ ਨਹੀਂ ਹੁੰਦੀ, ਸਗੋਂ ਇਹ ਪਰਮਾਤਮਾ ਜੀ ਦੀ ਮਰਜ਼ੀ ਦਾ ਹੀ ਇੱਕ ਸੰਕੇਤ ਹੁੰਦਾ ਹੈ, ਕਿਉਂਕਿ ਗੁਰਬਾਣੀ ਵੀ ਸਾਨੂੰ ਇਹੀ ਸਿਖਾਉਂਦੀ ਹੈ, ਜਦੋਂ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸ਼ਬਦਾਂ ਦੇ ਨਾਲ ਜੁੜਦੇ ਹਾਂ, ਸਾਡੇ ਅੰਦਰ ਇੱਕ ਅਜਿਹੀ ਰੌਸ਼ਨੀ ਪੈਦਾ ਹੁੰਦੀ ਹੈ ਜੋ ਸਾਡੀਆਂ ਸਾਰੀਆਂ ਹੀ ਚਿੰਤਾਵਾਂ ਨੂੰ ਦੂਰ ਕਰ ਦਿੰਦੀ ਹੈ। ਇਹ ਸ਼ਾਂਤੀ ਇੱਕ ਸੰਕੇਤ ਹੈ ਜੋ ਪਰਮਾਤਮਾ ਤੁਹਾਡੇ ਜੀਵਨ ਵਿੱਚ ਕੁਝ ਵਧੀਆ ਕਰਨ ਵਾਲੇ ਹੁੰਦੇ ਹਨ। ਜੇਕਰ ਤੁਸੀਂ ਅਜਿਹੀ ਸ਼ਾਂਤੀ ਮਹਿਸੂਸ ਕਰਦੇ ਹੋ ਤਾਂ ਸਮਝੋ ਕਿ ਪਰਮਾਤਮਾ ਦਾ ਇਹ ਪਹਿਲਾ ਸੰਕੇਤ ਤੁਹਾਨੂੰ ਮਿਲਣਾ ਸ਼ੁਰੂ ਹੋ ਚੁੱਕਾ ਹੈ ਅਤੇ ਇਸ ਸਮੇਂ ਤੁਹਾਨੂੰ ਚਾਹੀਦਾ ਹੈ ਕਿ ਗੁਰਬਾਣੀ ਦੀ ਸੰਗਤ ਵਿੱਚ ਜ਼ਿਆਦਾ ਸਮਾਂ ਬਿਤਾਓ, ਸਵੇਰੇ ਸ਼ਾਮ ਨਾਮ ਜਪੋ, ਸਤਿਗੁਰ ਪਰਮਾਤਮਾ ਜੀ ਦਾ ਸ਼ੁਕਰਾਨਾ ਕਰੋ। ਇਹ ਸ਼ਾਂਤੀ ਤੁਹਾਨੂੰ ਅਗਲੇ ਸੰਕੇਤ ਵੱਲ ਫਿਰ ਲੈ ਕੇ ਚਲੀ ਜਾਵੇਗੀ। ਸਾਧ ਸੰਗਤ ਜੀ, ਅਗਲਾ ਜਿਹੜਾ ਸੰਕੇਤ ਹੈ ਉਹ ਹੈ ਕਿ ਸੁਪਨਿਆਂ ਦੇ ਵਿੱਚ ਸਾਹਿਬ, ਗੁਰੂ ਸਾਹਿਬ, ਸਕਾਰਾਤਮਕ ਚੀਜ਼ਾਂ ਦੇ ਦਰਸ਼ਨ ਹੋਣੇ। ਸਾਧ ਸੰਗਤ ਜੀ, ਦੂਜਾ ਸੰਕੇਤ ਪਰਮਾਤਮਾ ਜੀ ਸਾਨੂੰ ਦਿੰਦੇ ਹਨ ਕਿ ਸੁਪਨਿਆਂ ਦੇ ਰਾਹੀਂ ਜਦੋਂ ਸਾਨੂੰ ਆਪਣਾ ਚੰਗਾ ਸਮਾਂ ਨੇੜੇ ਆਉਂਦਾ ਹੋਇਆ ਨਜ਼ਰ ਆਉਂਦਾ ਹੈ, ਸਾਡੇ ਸੁਪਨੇ ਸਾਕਾਰ ਹੁੰਦੇ ਹੋਏ ਨਜ਼ਰ ਆਉਂਦੇ ਹਨ ਤੇ ਅਕਸਰ ਹੀ ਗੁਰੂ ਸਾਹਿਬ ਦੇ ਦਰਸ਼ਨ ਵੀ ਸਾਨੂੰ ਹੋਣੇ ਸ਼ੁਰੂ ਹੋ ਜਾਂਦੇ ਹਨ ਜਾਂ ਕੋਈ ਸਕਾਰਾਤਮਕ ਸੰਕੇਤ ਮਿਲਦੇ ਹਨ। ਸਾਧ ਸੰਗਤ ਜੀ, ਹੋ ਸਕਦਾ ਤੁਸੀਂ ਸੁਪਨੇ ਦੇ ਵਿੱਚ ਦਰਬਾਰ ਸਾਹਿਬ ਦੇ ਦਰਸ਼ਨ ਕਰੋ, ਗੁਰਬਾਣੀ ਦੀਆਂ ਤੁਕਾਂ ਨੂੰ ਮਹਿਸੂਸ ਕਰੋ, ਕੋਈ ਪ੍ਰਕਾਸ਼, ਫੁੱਲਾਂ ਦੀ ਮਾਲਾ ਜਾਂ ਸ਼ਾਂਤ ਸਰੋਵਰ ਵਰਗੀਆਂ ਚੀਜ਼ਾਂ ਨੂੰ ਨਜ਼ਰ ਆਉਣ, ਤਾਂ ਇਹ ਸੁਪਨੇ ਸਾਡੇ ਮਨ ਨੂੰ ਇੱਕ ਅਜੀਬ ਜਿਹੀ ਸਕਾਰਾਤਮਕ ਊਰਜਾ ਦੇ ਨਾਲ ਭਰ ਦਿੰਦੇ ਹਨ। ਤੁਸੀਂ ਸਵੇਰੇ ਉੱਠਦਿਆਂ ਹੀ ਮਹਿਸੂਸ ਕਰਦੇ ਹੋ ਤੁਹਾਡੇ ਅੰਦਰ ਇੱਕ ਨਵੀਂ ਉਮੀਦ ਅਤੇ ਵਿਸ਼ਵਾਸ ਜਾਗ ਜਾਂਦਾ ਹੈ, ਕਿਉਂਕਿ ਗੁਰਬਾਣੀ ਸਾਨੂੰ ਇਹ ਸਿਖਾਉਂਦੀ ਹੈ, ਸੁਪਨੇ ਜਿਹੜੇ ਸਿਰਫ ਮਨ ਦੀ ਕਲਪਨਾਵਾਂ ਨਹੀਂ ਹੁੰਦੀਆਂ, ਸਗੋਂ ਪਰਮਾਤਮਾ ਜੀ ਦੀ ਮਰਜ਼ੀ ਦੇ ਨਾਲ ਸਾਡੀ ਅੰਤਰ ਆਤਮਾ ਨੂੰ ਮਿਲਣ ਵਾਲੇ ਸੰਕੇਤ ਵੀ ਹੋ ਸਕਦੇ ਹਨ। ਸੋ ਸਾਧ ਸੰਗਤ ਜੀ, ਇਹ ਸੁਪਨੇ ਸਾਨੂੰ ਇਹ ਦੱਸਦੇ ਹਨ ਕਿ ਪਰਮਾਤਮਾ ਜੀ ਸਾਡੇ ਨੇੜੇ ਹਨ, ਜੀਵਨ ਵਿੱਚ ਚੰਗਾ ਸਮਾਂ ਲਿਆਉਣ ਦੀ ਤਿਆਰੀ ਕਰ ਰਹੇ ਹਨ। ਤੇ ਜੇਕਰ ਤੁਹਾਨੂੰ ਅੰਮ੍ਰਿਤ ਵੇਲੇ ਉੱਠਦਿਆਂ ਸਾਰ ਹੀ ਗੁਰੂ ਘਰ ਦੇ ਨਗਾੜਿਆਂ ਦੀ ਆਵਾਜ਼ ਜਾਂ ਫਿਰ ਤੁਹਾਨੂੰ ਸ਼ਾਂਤੀ ਵਿੱਚ ਪੰਛੀਆਂ ਦੀ ਚਹਿਚਹਾਹਟ ਦੀ ਆਵਾਜ਼ ਜਾਂ ਫਿਰ ਤੁਹਾਨੂੰ ਗੁਰਦੁਆਰਾ ਸਾਹਿਬ ਤੋਂ ਗ੍ਰੰਥੀ ਸਿੰਘਾਂ ਦੇ ਪਾਠ ਕਰਨ ਦੀ ਆਵਾਜ਼ ਕੰਨਾਂ ਵਿੱਚ ਗੂੰਜਦੀ ਹੈ, ਤਾਂ ਸਮਝੋ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋ ਚੁੱਕੀ ਹੈ।
ਸਾਧ ਸੰਗਤ ਜੀ, ਜੇਕਰ ਤੁਹਾਨੂੰ ਅਜਿਹੇ ਸੁਪਨੇ ਵੀ ਆਉਂਦੇ ਹਨ ਤਾਂ ਫਿਰ ਵੀ ਸਮਝੋ ਕਿ ਪਰਮਾਤਮਾ ਜੀ ਦਾ ਤੁਹਾਡੇ ਨਾਲ ਸਿੱਧਾ ਹੀ ਸੰਬੰਧ ਜੁੜ ਰਿਹਾ ਹੈ। ਸੋ ਇਸ ਸਮੇਂ ਤੁਹਾਨੂੰ ਚਾਹੀਦਾ ਹੈ ਸਵੇਰੇ ਉੱਠ ਕੇ ਨਿਤਨੇਮ ਕਰੋ, ਸਤਿਗੁਰੂ ਜੀ ਦੀ ਸ਼ਰਨ ਵਿੱਚ ਜਾਓ ਅਤੇ ਉਸ ਦੀ ਕਿਰਪਾ ਦੇ ਲਈ ਅਰਦਾਸ ਕਰੋ। ਇਹ ਸੁਪਨੇ ਜਿਹੜੇ ਹਨ ਤੁਹਾਡੇ ਜੀਵਨ ਨੂੰ ਸਾਕਾਰ ਕਰ ਦੇਣਗੇ, ਨਵੀਂ ਦਿਸ਼ਾ ਦੇਣ ਦਾ ਸੰਕੇਤ ਬਣ ਜਾਣਗੇ। ਸਾਧ ਸੰਗਤ ਜੀ, ਅਗਲਾ ਜਿਹੜਾ ਸੰਕੇਤ ਹੈ ਕਿ ਅਚਾਨਕ ਹੀ ਸਕਾਰਾਤਮਕ ਲੋਕਾਂ ਨਾਲ ਮੁਲਾਕਾਤ ਹੋ ਜਾਣੀ। ਇਹੀ ਹੁੰਦਾ ਹੈ ਕਿ ਜਦੋਂ ਤੁਹਾਡੀ ਜ਼ਿੰਦਗੀ ਵਿੱਚ ਅਚਾਨਕ ਕਿਸੇ ਐਸੇ ਗੁਰਮੁਖ ਪਿਆਰੇ ਦੀ ਸੰਗਤ ਹੋਣੀ ਸ਼ੁਰੂ ਹੋ ਜਾਂਦੀ ਹੈ ਜੋ ਕਿ ਸਾਧ ਸੰਗਤ ਜੀ ਜਦੋਂ ਪਰਮਾਤਮਾ ਜੀ ਜੀਵਨ ਵਿੱਚ ਚੰਗਾ ਸਮਾਂ ਲਿਆਉਣ ਦੀ ਤੁਹਾਡੇ ਤਿਆਰੀ ਕਰਦੇ ਹਨ ਤਾਂ ਉਹ ਤੁਹਾਨੂੰ ਅਜਿਹੇ ਲੋਕਾਂ ਨਾਲ ਮਿਲਾਉਂਦੇ ਹਨ, ਅਜਿਹੇ ਸੱਜਣ ਪਿਆਰਿਆਂ ਨਾਲ ਮਿਲਾਉਂਦੇ ਹਨ ਜੋ ਤੁਹਾਡੇ ਜੀਵਨ ਨੂੰ ਇੱਕ ਸਕਾਰਾਤਮਕ ਦਿਸ਼ਾ ਵੱਲ ਲੈ ਕੇ ਜਾਂਦੇ ਹਨ। ਇਹ ਲੋਕ ਹੋ ਸਕਦੇ ਹਨ ਤੁਹਾਡੇ ਕੋਈ ਨਵੇਂ ਦੋਸਤ ਜਾਂ ਸਹਿਯੋਗੀ ਤੇ ਜਾਂ ਫਿਰ ਕੋਈ ਅਜਿਹਾ ਵਿਅਕਤੀ ਜੋ ਤੁਹਾਨੂੰ ਪਰਮਾਤਮਾ ਜੀ ਦੇ ਨੇੜੇ ਵੱਲ ਲੈ ਕੇ ਜਾਵੇਗਾ, ਜੋ ਕਿ ਤੁਹਾਨੂੰ ਗੁਰਬਾਣੀ ਨਾਲ ਜੋੜੇਗਾ ਤੇ ਸਤਿਗੁਰੂ ਜੀ ਦੀ ਸ਼ਰਨ ਵਿੱਚ ਲੈ ਕੇ ਜਾਵੇਗਾ। ਇਹ ਸੰਕੇਤ ਸਾਡੇ ਜੀਵਨ ਵਿੱਚ ਇੱਕ ਨਵੀਂ ਰੌਸ਼ਨੀ ਵੀ ਲੈ ਕੇ ਆਉਂਦੇ ਹਨ। ਤੁਸੀਂ ਮਹਿਸੂਸ ਕਰਦੇ ਹੋ ਕਿ ਇਹਨਾਂ ਲੋਕਾਂ ਦੀ ਸੰਗਤ ਵਿੱਚ ਤੁਹਾਡਾ ਮਨ ਇੱਕਦਮ ਸ਼ਾਂਤ ਹੋ ਜਾਂਦਾ ਹੈ। ਤੁਹਾਡੇ ਮਨ ਦੇ ਅੰਦਰ ਇੱਕ ਨਵੀਂ ਉਮੀਦ ਅਤੇ ਵਿਸ਼ਵਾਸ ਪੈਦਾ ਹੋ ਜਾਂਦਾ ਹੈ। ਸੋ ਇਸ ਲਈ ਸਾਧ ਸੰਗਤ ਜੀ, ਗੁਰਬਾਣੀ ਸਾਨੂੰ ਇਹੀ ਸਿਖਾਉਂਦੀ ਹੈ ਕਿ ਸਾਡੇ ਜੀਵਨ ਦਾ ਸਭ ਤੋਂ ਵੱਡਾ ਸਹਾਰਾ ਹੈ ਕਿ ਜਦੋਂ ਅਸੀਂ ਸਕਾਰਾਤਮਕ ਅਤੇ ਗੁਰਮੁਖੀ ਲੋਕਾਂ ਦੀ ਸੰਗਤ ਵਿੱਚ ਬੈਠਦੇ ਹਾਂ ਤੇ ਸਾਡੇ ਅੰਦਰ ਦੇ ਸਾਰੇ ਨਕਾਰਾਤਮਕ ਵਿਚਾਰ ਅਤੇ ਚਿੰਤਾਵਾਂ ਦੂਰ ਹੋ ਜਾਂਦੀਆਂ ਹਨ। ਜੇਕਰ ਤੁਸੀਂ ਅਚਾਨਕ ਇਹੋ ਜਿਹੇ ਲੋਕਾਂ ਦੇ ਨਾਲ ਮੁਲਾਕਾਤ ਕਰ ਰਹੇ ਹੋ ਜੋ ਤੁਹਾਨੂੰ ਸਹੀ ਮਾਰਗ ਵੱਲ ਲੈ ਕੇ ਜਾਂਦੇ ਹਨ, ਤਾਂ ਸਾਧ ਸੰਗਤ ਜੀ ਸਮਝੋ ਕਿ ਪਰਮਾਤਮਾ ਦਾ ਇਹ ਸੰਕੇਤ ਹੈ ਕਿ ਇਸ ਸਮੇਂ ਤੁਹਾਨੂੰ ਚਾਹੀਦਾ ਹੈ ਕਿ ਸਾਧ ਸੰਗਤ ਦੇ ਵਿੱਚ ਤੁਸੀਂ ਬਹੁਤ ਹੀ ਜ਼ਿਆਦਾ ਸਮਾਂ ਬਿਤਾਉਣਾ ਹੈ, ਗੁਰਦੁਆਰਾ ਸਾਹਿਬ ਜਾਣਾ ਹੈ ਤੇ ਵਾਹਿਗੁਰੂ ਦੀ ਕਿਰਪਾ ਦੇ ਲਈ ਸ਼ੁਕਰਾਨਾ ਕਰਨਾ ਹੈ। ਇਹ ਸੰਗਤ ਤੁਹਾਡੇ ਜੀਵਨ ਨੂੰ ਇੱਕ ਨਵੀਂ ਦਿਸ਼ਾ ਤੇ ਇੱਕ ਨਵਾਂ ਮਕਸਦ ਦੇ ਦੇਵੇਗੀ। ਅਗਲਾ ਜਿਹੜਾ ਸੰਕੇਤ ਹੈ ਅੰਦਰੂਨੀ ਤਾਕਤ ਅਤੇ ਵਿਸ਼ਵਾਸ ਦਾ ਵੱਧ ਜਾਣਾ। ਜਦੋਂ ਸਾਡੇ ਅੰਦਰ ਇੱਕ ਅਜੀਬ ਜਿਹੀ ਅੰਦਰੂਨੀ ਤਾਕਤ ਅਤੇ ਵਿਸ਼ਵਾਸ ਪੈਦਾ ਹੋ ਜਾਂਦਾ ਹੈ ਕਿ ਜੋ ਵੀ ਗੁਰਬਾਣੀ ਵਿੱਚ ਕਿਹਾ ਗਿਆ ਹੈ ਸਾਡਾ ਚੰਗਾ ਸਮਾਂ ਜ਼ਰੂਰ ਆਵੇਗਾ, ਤੁਹਾਡੇ ਮਨ ਵਿੱਚ ਇਹ ਵਿਚਾਰ ਚੱਲਣੇ ਸ਼ੁਰੂ ਹੋ ਜਾਣ ਕਿ ਪਰਮਾਤਮਾ ਜੀ ਕਦੇ ਵੀ ਮੇਰਾ ਕੁਝ ਮਾੜਾ ਨਹੀਂ ਸੋਚਣਗੇ, ਜੋ ਵੀ ਮੇਰੇ ਜੀਵਨ ਵਿੱਚ ਹੋ ਰਿਹਾ ਹੈ ਪਰਮਾਤਮਾ ਜੀ ਦੀ ਕਿਰਪਾ ਦੇ ਨਾਲ ਹੋ ਰਿਹਾ ਹੈ, ਜੋ ਵੀ ਹੋਵੇਗਾ ਪਰਮਾਤਮਾ ਜੀ ਦੀ ਕਿਰਪਾ ਨਾਲ ਹੀ ਹੋਵੇਗਾ, ਜੋ ਵੀ ਕਰਨਗੇ ਉਹੀ ਪਰਮਾਤਮਾ ਜੀ ਮੇਰੇ ਲਈ ਸਹੀ ਹੀ ਹੋਵੇਗਾ।
ਕਿਉਂਕਿ ਇਹ ਸੰਕੇਤ ਅਜਿਹੇ ਮਨ ਵਿੱਚ ਅੰਦਰੋਂ ਉਦੋਂ ਹੀ ਮਿਲਦੇ ਹਨ ਜਦੋਂ ਚੰਗਾ ਸਮਾਂ ਨੇੜੇ ਆਉਂਦਾ ਹੈ। ਤਾਂ ਪਰਮਾਤਮਾ ਸਾਡੇ ਅੰਦਰ ਇੱਕ ਅਜਿਹੀ ਸ਼ਕਤੀ ਨੂੰ ਭਰ ਦਿੰਦੇ ਹਨ ਜੋ ਕਿ ਹਰ ਮੁਸੀਬਤ ਨੂੰ ਪਾਰ ਕਰਨ ਦੀ ਇੱਕ ਹਿੰਮਤ ਦੇ ਦਿੰਦੀ ਹੈ। ਸਾਡੀ ਜ਼ਿੰਦਗੀ ਵਿੱਚ ਕਈ ਵਾਰ ਅਜਿਹੇ ਪਲ ਆਉਂਦੇ ਹਨ ਜਦੋਂ ਅਸੀਂ ਆਪਣੇ ਆਪ ਨੂੰ ਕਮਜ਼ੋਰ ਮਹਿਸੂਸ ਕਰਦੇ ਹਾਂ, ਸਾਨੂੰ ਲੱਗਦਾ ਹੈ ਹੁਣ ਅਸੀਂ ਅੱਗੇ ਨਹੀਂ ਵਧ ਸਕਦੇ। ਸਾਡੇ ਅੰਦਰ ਫਿਰ ਇੱਕ ਅਚਾਨਕ ਨਵੀਂ ਊਰਜਾ ਤੇ ਵਿਸ਼ਵਾਸ ਪੈਦਾ ਹੋ ਜਾਂਦਾ ਹੈ। ਤੁਸੀਂ ਮਹਿਸੂਸ ਕਰਦੇ ਹੋ ਕਿ ਤੁਹਾਡੇ ਅੰਦਰ ਕੋਈ ਅਜਿਹੀ ਤਾਕਤ ਆ ਗਈ ਹੈ ਜੋ ਤੁਹਾਨੂੰ ਕਹਿ ਰਹੀ ਹੈ ਕਿ ਤੁਹਾਡੇ ਲਈ ਸਭ ਕੁਝ ਸੰਭਵ ਹੈ। ਇੱਕ ਦਿਨ ਤੁਹਾਡੇ ਸਾਰੇ ਹੀ ਦੁੱਖ ਰੋਗ ਖਤਮ ਹੋ ਜਾਣਗੇ। ਸਾਧ ਸੰਗਤ ਜੀ, ਇਹ ਅੰਦਰੂਨੀ ਤਾਕਤ ਪਰਮਾਤਮਾ ਜੀ ਦੀ ਮਰਜ਼ੀ ਦਾ ਸੰਕੇਤ ਹੀ ਹੁੰਦਾ ਹੈ, ਕਿਉਂਕਿ ਗੁਰਬਾਣੀ ਸਾਨੂੰ ਸਿਖਾਉਂਦੀ ਹੈ ਜਦੋਂ ਅਸੀਂ ਨਾਮ ਦੀ ਕਮਾਈ ਕਰਦੇ ਹਾਂ ਤਾਂ ਸਾਡੇ ਅੰਦਰ ਇੱਕ ਰੌਸ਼ਨੀ ਜਿਹੀ ਪੈਦਾ ਹੁੰਦੀ ਹੈ ਜੋ ਸਾਨੂੰ ਹਰ ਮੁਸੀਬਤ ਤੋਂ ਬਾਹਰ ਕੱਢ ਦਿੰਦੀ ਹੈ। ਜੇਕਰ ਤੁਸੀਂ ਅਜਿਹੀ ਤਾਕਤ ਅਤੇ ਵਿਸ਼ਵਾਸ ਨੂੰ ਅੰਦਰ ਆਪਣੇ ਮਹਿਸੂਸ ਕਰਦੇ ਹੋ ਤਾਂ ਸਮਝੋ ਕਿ ਪਰਮਾਤਮਾ ਤੁਹਾਨੂੰ ਚੰਗੇ ਸਮੇਂ ਦੀ ਸੂਚਨਾ ਦੇ ਰਹੇ ਹਨ। ਸਤਿਗੁਰ ਜੀ ਦੀ ਸ਼ਰਨ ਵਿੱਚ ਜਾਓ, ਨਾਮ ਸਿਮਰਨ ਕਰੋ ਤੇ ਹਰ ਪਲ ਪਰਮਾਤਮਾ ਦਾ ਸ਼ੁਕਰਾਨਾ ਕਰੋ। ਅਗਲਾ ਜੋ ਸੰਕੇਤ ਹੈ ਕਿ ਜੀਵਨ ਵਿੱਚ ਅਚਾਨਕ ਅਜਿਹੇ ਮੌਕੇ ਮਿਲ ਜਾਣਾ ਜਿਸ ਦੇ ਨਾਲ ਤੁਹਾਡਾ ਜੀਵਨ ਇੱਕ ਚੰਗੇ ਰਸਤੇ ਤੇ ਚੱਲਣਾ ਸ਼ੁਰੂ ਹੋ ਜਾਵੇਗਾ। ਤੁਸੀਂ ਮਾੜੀ ਸੰਗਤ ਵਿੱਚੋਂ ਨਿਕਲ ਕੇ ਚੰਗੀ ਸੰਗਤ ਵਿੱਚ ਤਬਦੀਲ ਹੋ ਜਾਓਗੇ ਤੇ ਨਾਲ ਹੀ ਨਾਲ ਤੁਸੀਂ ਆਪਣੇ ਮਾੜੇ ਕਰਮ ਸਾਰੇ ਹੀ ਛੱਡ ਕੇ ਪਰਮਾਤਮਾ ਜੀ ਦੇ ਲੜ ਲੱਗਣਾ ਚਾਹੋਗੇ ਤਾਂ ਸਮਝੋ ਕਿ ਪਰਮਾਤਮਾ ਤੁਹਾਡੇ ਚੰਗੇ ਸਮੇਂ ਦੇ ਲਈ ਤੁਹਾਡੇ ਤਿਆਰੀ ਕਰ ਰਹੇ ਹਨ। ਤੁਹਾਡੀ ਜ਼ਿੰਦਗੀ ਵਿੱਚ ਹੁਣ ਬਹੁਤ ਵੱਡਾ ਬਦਲਾਵ ਹੋਵੇਗਾ। ਸਾਡੇ ਜੀਵਨ ਵਿੱਚ ਪਰਮਾਤਮਾ ਜੀ ਅਜਿਹੇ ਮੌਕੇ ਜ਼ਰੂਰ ਲੈ ਕੇ ਆਉਂਦੇ ਹਨ ਜੋ ਅਸੀਂ ਕਦੇ ਸੋਚ ਵੀ ਨਹੀਂ ਸਕਦੇ। ਤੁਹਾਨੂੰ ਅਚਾਨਕ ਨੌਕਰੀ ਦਾ ਮੌਕਾ ਮਿਲ ਜਾਣਾ, ਕੋਈ ਪ੍ਰੋਜੈਕਟ ਮਿਲ ਜਾਣਾ, ਕਿਸੇ ਐਸੇ ਵਿਅਕਤੀ ਨਾਲ ਮੁਲਾਕਾਤ ਹੋ ਜਾਣੀ, ਕਿਸੇ ਗੁਰਮੁਖ ਪਿਆਰੇ ਨਾਲ ਮੁਲਾਕਾਤ ਹੋ ਜਾਣੀ ਜਿਸ ਦੇ ਮਿਲਣ ਦੇ ਨਾਲ ਜੀਵਨ ਦੀ ਦਸ਼ਾ ਨੂੰ ਹੀ ਇੱਕ ਵੱਡਾ ਬਦਲਾਵ ਹੁੰਦਾ ਹੋਇਆ ਨਜ਼ਰ ਆਵੇਗਾ। ਇਹ ਸਭ ਕਿਸੇ ਤੁਹਾਨੂੰ ਚਮਤਕਾਰ ਹੀ ਲੱਗਣਗੇ, ਕਿਉਂਕਿ ਗੁਰਬਾਣੀ ਵੀ ਸਾਨੂੰ ਇਹੋ ਸਿਖਾਉਂਦੀ ਹੈ ਸਭ ਕੁਝ ਪਰਮਾਤਮਾ ਦੇ ਹੁਕਮ ਵਿੱਚ ਹੁੰਦਾ ਹੈ। ਇਹ ਮੌਕੇ ਪਰਮਾਤਮਾ ਦੀ ਮਰਜ਼ੀ ਦਾ ਹਿੱਸਾ ਹੁੰਦੇ ਹਨ। ਇਹ ਸਾਨੂੰ ਦੱਸਦੇ ਹਨ ਸਾਡਾ ਜੀਵਨ ਸਹੀ ਦਿਸ਼ਾ ਵੱਲ ਜਾ ਰਿਹਾ ਹੈ। ਸਾਧ ਸੰਗਤ ਜੀ, ਜੇਕਰ ਤੁਸੀਂ ਅਜਿਹੇ ਮੌਕਿਆਂ ਨੂੰ ਵੇਖ ਰਹੇ ਹੋ ਤਾਂ ਸਮਝੋ ਪਰਮਾਤਮਾ ਤੁਹਾਨੂੰ ਚੰਗੇ ਸਮੇਂ ਦੀ ਸੂਚਨਾ ਦੇ ਰਹੇ ਹਨ। ਤੁਹਾਨੂੰ ਚਾਹੀਦਾ ਹੈ ਕਿ ਇਹਨਾਂ ਮੌਕਿਆਂ ਨੂੰ ਪਰਮਾਤਮਾ ਜੀ ਦੀ ਮਰਜ਼ੀ ਸਮਝ ਕੇ ਸਵੀਕਾਰ ਕਰ ਲਓ। ਨਾਮ ਦੀ ਕਮਾਈ ਕਰੋ, ਨਾਮ ਦੀ ਕਮਾਈ ਦੇ ਨਾਲ ਹੀ ਅੱਗੇ ਵਧੋ, ਹੱਕ ਸੱਚ ਦੀ ਕਿਰਤ ਕਮਾਈ ਕਰੋ, ਕਦੇ ਕਿਸੇ ਦਾ ਦਿਲ ਨਾ ਦੁਖਾਓ, ਹਰ ਪਲ ਪਰਮਾਤਮਾ ਦਾ ਸ਼ੁਕਰ। ਇਹ ਮੌਕੇ ਤੁਹਾਡੇ ਜੀਵਨ ਨੂੰ ਨਵੀਆਂ ਉਚਾਈਆਂ ਤੱਕ ਲੈ ਕੇ ਜਾਣਗੇ।
ਅਗਲਾ ਜੋ ਸੰਕੇਤ ਹੈ, ਸਤਿਗੁਰੂ ਦੀ ਬਾਣੀ ਨਾਲ ਡੂੰਘਾ ਸੰਬੰਧ ਬਣ ਜਾਣਾ। ਸਭ ਤੋਂ ਮਹੱਤਵਪੂਰਨ ਸੰਕੇਤ ਇਹੀ ਹੁੰਦਾ ਹੈ, ਤੁਹਾਡਾ ਮਾੜੇ ਕੰਮਾਂ ਨਾਲੋਂ ਦੂਰ ਹੋ ਕੇ ਪਰਮਾਤਮਾ ਜੀ ਦੀ ਗੁਰਬਾਣੀ ਦੇ ਨਾਲ ਇੱਕ ਡੂੰਘਾ ਜਿਹਾ ਸੰਬੰਧ ਬਣ ਜਾਣਾ। ਜਦੋਂ ਤੁਹਾਡਾ ਚੰਗਾ ਸਮਾਂ ਆਉਣਾ ਹੁੰਦਾ ਹੈ, ਪਰਮਾਤਮਾ ਜੀ ਫਿਰ ਸਾਡੇ ਮਨ ਨੂੰ ਗੁਰਬਾਣੀ ਵੱਲ ਖਿੱਚਦੇ ਹਨ। ਅਚਾਨਕ ਗੁਰਬਾਣੀ ਪੜ੍ਹਨ ਤੇ ਸਮਝਣ ਦੀ ਸਾਡੇ ਵਿੱਚ ਇੱਛਾ ਮਹਿਸੂਸ ਹੁੰਦੀ ਹੈ। ਗੁਰਬਾਣੀ ਦੇ ਸ਼ਬਦ ਸੁਣਦੇ ਹਾਂ, ਸਾਨੂੰ ਲੱਗਦਾ ਹੈ ਕਿ ਸਿੱਧੇ ਇਹ ਸ਼ਬਦ ਜਿਹੜੇ ਹਨ ਦਿਲ ਨੂੰ ਛੂਹ ਰਹੇ ਹਨ। ਹੋ ਸਕਦਾ ਤੁਸੀਂ ਕਿਸੇ ਸ਼ਬਦ ਦਾ ਅਰਥ ਸਮਝਣ ਲੱਗ ਜਾਓ ਜਾਂ ਅਚਾਨਕ ਤੁਹਾਨੂੰ ਗੁਰਦੁਆਰਾ ਸਾਹਿਬ ਜਾਣ ਦੀ ਇੱਛਾ ਪ੍ਰਗਟ ਹੋਵੇ, ਤਾਂ ਸਮਝੋ ਕਿ ਪਰਮਾਤਮਾ ਜੀ ਤੁਹਾਨੂੰ ਸੰਕੇਤ ਦੇ ਰਹੇ ਹਨ ਕਿ ਤੁਹਾਡਾ ਚੰਗਾ ਸਮਾਂ ਹੁਣ ਆਉਣ ਵਾਲਾ ਹੈ। ਜਦੋਂ ਅਸੀਂ ਗੁਰਬਾਣੀ ਨਾਲ ਜੁੜਦੇ ਹਾਂ, ਸਾਡੇ ਜੀਵਨ ਦੀਆਂ ਮੁਸੀਬਤਾਂ, ਚਿੰਤਾਵਾਂ ਤੇ ਦਰਦ ਸਾਰੇ ਹੀ ਦੂਰ ਹੋ ਜਾਂਦੇ ਹਨ। ਸਾਡੇ ਅੰਦਰ ਪਰਮਾਤਮਾ ਜੀ ਦੇ ਨਾਮ ਦੀ ਜੋਤ ਜਗਦੀ ਹੈ। ਜੇਕਰ ਤੁਸੀਂ ਗੁਰਬਾਣੀ ਨਾਲ ਅਜਿਹਾ ਡੂੰਘਾ ਸੰਬੰਧ ਮਹਿਸੂਸ ਕਰਦੇ ਹੋ, ਸਮਝੋ ਕਿ ਪਰਮਾਤਮਾ ਜੀ ਤੁਹਾਡੀ ਜ਼ਿੰਦਗੀ ਦੇ ਹੁਣ ਸਾਰੇ ਹੀ ਦੁੱਖ ਦਰਦ ਮਿਟਾ ਦੇਣਗੇ। ਸੋ ਸਾਧ ਸੰਗਤ ਜੀ, ਇਹਨਾਂ ਸੰਕੇਤਾਂ ਦੇ ਰਾਹੀਂ ਪਰਮਾਤਮਾ ਜੀ ਸਾਨੂੰ ਸੂਚਨਾ ਦਿੰਦੇ ਹਨ ਕਿ ਤੁਹਾਡੀ ਜ਼ਿੰਦਗੀ ਵਿੱਚ ਹੁਣ ਮਾੜਾ ਸਮਾਂ ਟਲ ਚੁੱਕਾ ਹੈ, ਤੁਹਾਡੀ ਜ਼ਿੰਦਗੀ ਵਿੱਚ ਹੁਣ ਸਕਾਰਾਤਮਕ ਬਦਲਾਵ ਹੋਣ ਵਾਲੇ ਹਨ। ਇਸ ਲਈ ਤੁਸੀਂ ਪਰਮਾਤਮਾ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕਰਨਾ ਹੈ, ਹਰ ਸਾਹ ਦੇ ਨਾਲ ਧੰਨਵਾਦ ਕਰਨਾ ਹੈ। ਉਹਨਾਂ ਨੇ ਤੁਹਾਡੇ ਉੱਪਰ ਕਿਰਪਾ ਕਰ ਦਿੱਤੀ ਹੈ, ਤੁਹਾਨੂੰ ਇਸ ਕਾਬਲ ਸਮਝਿਆ ਹੈ, ਕਿਉਂਕਿ ਗੁਰਬਾਣੀ ਸਾਨੂੰ ਇਹੀ ਸਿਖਾਉਂਦੀ ਹੈ, ਜਦੋਂ ਅਸੀਂ ਨਾਮ ਦੀ ਕਮਾਈ ਕਰਦੇ ਹਾਂ, ਗੁਰੂ ਦੇ ਹੁਕਮ ਵਿੱਚ ਚੱਲਦੇ ਹਾਂ, ਪਰਮਾਤਮਾ ਜੀ ਸਾਡੇ ਤੇ ਕਿਰਪਾ ਜ਼ਰੂਰ ਕਰਦੇ ਹਨ, ਜ਼ਿੰਦਗੀ ਵਿੱਚ ਸੁੱਖ ਲੈ ਕੇ ਆਉਂਦੇ ਹਨ। ਵਾਹਿਗੁਰੂ।